ਇਹ ਜਿਹੜੀ 26 ਜਨਵਰੀ ਅਸੀਂ ਮਨਾਉਣੀ ਹੈ 2024 ਦੇ ਵਿੱਚ, ਉਹਦੇ ਸਬੰਧ ਵਿੱਚ ਜਿਹੜੇ ਸਾਰੇ ਡਿਪਾਰਟਮੈਂਟਾਂ ਦੀ ਮੀਟਿੰਗ ਕੀਤੀ ਸੀ। ਜਿਹੜੇ ਜਿਹੜੇ ਉਹਨਾਂ ਨੇ ਆਪਣੇ ਆਪਣੇ ਕਾਰਜ ਕਰਨੇ ਆ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਨੇ ਤੇ ਇਸ ਸਬੰਧ ਵਿੱਚ ਸਾਰਿਆਂ ਨੂੰ ਸੈਂਸਿਟਾਈਜ਼ ਕੀਤਾ ਤੇ ਮੀਟਿੰਗ ਕੀਤੀ ਹੈ।
ਕੀ ਕੀ ਪ੍ਰੋਗਰਾਮ ਜਿਹੜੇ ਉਹ ਲਿਖੇ ਗਏ ਨੇ ਇਸ ਬਾਰੇ?
ਦੇਖੋ, ਜਿਵੇਂ ਹੁੰਦਾ 26 ਜਨਵਰੀ ਦੇ ਵਿੱਚ, ਉਹ ਸਾਰਾ ਉਵੇਂ ਹੀ ਆ ਕਿ ਉਹ ਝੰਡਾ ਲਹਿਰਾਉਣ ਦੀ ਰਸਮ ਤੋਂ ਬਾਅਦ ਜਿਹੜਾ ਹੈ ਉਹ ਕਲਚਰਲ ਪ੍ਰੋਗਰਾਮ ਹੋਏਗਾ। ਪਰੇਡ ਦਾ ਜਿਹੜਾ ਉਹ ਲੋਕ ਪਾਰਟਿਸਿਪੇਟ ਕਰਨਗੇ, ਬੱਚੇ ਵੀ, ਤੇ ਪੁਲਿਸ ਵੱਲੋਂ ਵੀ ਹੋਏਗਾ, ਹੋਮ ਗਾਰਡਸ ਵੱਲੋਂ ਵੀ ਹੋਏਗਾ, ਐਨਸੀਸੀ ਦੀਆਂ ਟੁਕੜੀਆਂ ਵੀ ਸ਼ਾਮਲ ਹੋਣਗੀਆਂ ਤੇ ਉਹ ਸਾਰਾ ਜਿਹੜਾ ਰਿਵਿਊ ਕੀਤਾ ਗਿਆ ਅੱਜ।
ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ ਇਸ ਬਾਬਤ?
ਨਹੀਂ, ਪਬਲਿਕ ਨੂੰ ਤਾਂ ਮੇਰੇ ਵੱਲੋਂ ਇਹ ਰਿਕੁਐਸਟ ਹੈ ਕਿ ਸਾਰੇ ਇਸ ਪ੍ਰੋਗਰਾਮ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਣ ਤੇ ਗਣਤੰਤਰ ਦਿਵਸ ਦਾ ਮੌਕਾ ਹੈ ਤੇ ਦੇਸ਼ ਨੂੰ ਇਹ ਬੜਾ ਔਖੀ ਜਿਹੜੀ ਹੈ ਸਾਨੂੰ ਆਜ਼ਾਦੀ ਮਿਲੀ ਹੈ ਤੇ ਇਸ ਆਜ਼ਾਦੀ ਦੇ ਉਤਸਵ ਦੇ ਉੱਤੇ ਅਸੀਂ ਇਕੱਠੇ ਹੋਈਏ ਤੇ ਇਸ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਅਸੀਂ ਸਾਰੇ ਇਕੱਠੇ ਹੋ ਕੇ ਖੁਸ਼ੀਆਂ ਮਨਾਈਏ।
ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਦੇ ਆਉਣ ਦੀ ਸੰਭਾਵਨਾ ਹੈ?
ਦੇਖੋ, ਮੈਂ ਜੋ ਪੜ੍ਹਿਆ ਇਹਦੇ ਵਿੱਚ ਮੈਨੂੰ ਦੱਸਿਆ ਗਿਆ ਕਿ ਜਿਹੜੇ ਸਾਡੇ ਐਮਪੀ ਸਾਹਿਬ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ, ਉਹ ਵੀ ਸ਼ਿਰਕਤ ਕਰਦੇ ਆ। ਹਲਕਾ ਐਮਐਲਏ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਉਹ ਵੀ ਆਉਣ। ਉਸ ਤੋਂ ਇਲਾਵਾ ਜਿਹੜੇ ਐਮਸੀ ਸਹਿਬਾਨ ਨੇ, ਸਰਪੰਚ ਪੰਚ ਨੇ, ਉਹਨਾਂ ਸਾਰਿਆਂ ਨੂੰ ਬੁਲਾਵਾਂਗੇ। ਜੋ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਆ, ਸਾਰਿਆਂ ਨੂੰ ਅਸੀਂ ਕਾਲ ਕਰਾਂਗੇ ਤੇ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ। Thank you.